ਖੇਤੀਬਾੜੀ ਦਫ਼ਤਰ ਬਲਾਕ ਹਰਸ਼ਾ ਛੀਨਾ ਤੋਂ ਅੱਜ ਅਸੀਂ ਪਿੰਡ ਓਗਰ ਅੋਲਖ ਵਿਖੇ ਸਰਦਾਰ ਗੁਰਮਨਦੀਪ ਸਿੰਘ ਦੇ ਖੇਤਾਂ ਦੇ ਵਿੱਚ ਆਏ ਹਾਂ, ਜਿੱਥੇ ਕਿ ਕੰਬਾਈਨ ਜਿਹੜੀ ਆ ਉਹ ਇਹਨਾਂ ਦਾ ਝੋਨੇ ਦੀ ਕਟਾਈ ਕਰ ਰਹੀ ਆ ਤੇ ਸੁਪਰ ਐਸਐਮਐਸ ਨਾਲ ਇਹਦੀ ਕਟਾਈ ਜਿਹੜੀ ਇਹ ਕਰਾ ਰਹੇ ਆ। ਇਹ ਪਿਛਲੇ 2-3 ਸਾਲ ਤੋਂ ਇਹ ਸੁਪਰ ਐਸਐਮਐਸ ਵਾਲੀ ਹੀ ਕੰਬਾਈਨ ਨਾਲ ਕਟਾਈ ਕਰਾਉਂਦੇ ਨੇ ਤੇ ਇਸ ਤੋਂ ਬਾਅਦ ਇਹ ਨਾਲ ਇਹ ਆ ਵੀ ਹੈਪੀ ਸੀਡਰ ਨਾਲ ਬਿਜਾਈ ਕਰਾ ਕੇ ਕਣਕ ਦੀ ਬਿਜਾਈ ਕਰ ਦਿੰਦੇ ਨੇ, ਜਿਹਦੇ ਨਾਲ ਵੀ ਇਹਨਾਂ ਕਹਿੰਦੇ ਨੇ ਵੀ ਕਾਫੀ ਝਾੜ ਜਿਹੜਾ ਸਾਡਾ ਕਣਕ ਦਾ ਜਿਹੜਾ ਵਾ ਵਧੀਆ ਨਿਕਲਦਾ ਵਾ। ਹੁਣ ਅਸੀਂ ਗੱਲ ਕਰਦੇ ਹਾਂ ਗੁਰਮਨਦੀਪ ਸਿੰਘ ਹੋਣਾਂ ਦੇ ਨਾਲ ਵੀ ਇਹ ਕਿੱਦਾਂ ਇਹ ਪ੍ਰੋਸੀਜਰ ਸਾਰਾ ਇਹ ਤੁਹਾਨੂੰ ਦੱਸਣਗੇ ਕਿ ਕਿੱਦਾਂ ਆਪਾਂ ਐਸਐਮਐਸ ਨਾਲ ਕਟਾਈ ਕਰਾ ਕੇ ਕਿੱਦਾਂ ਇਸ ਤੋਂ ਬਾਅਦ ਕਣਕ ਬੀਜਦੇ ਹਾਂ।
ਸਤਿ ਸ਼੍ਰੀ ਅਕਾਲ ਸਰ।
ਗੁਰਮਨ,
ਸਤਿ ਸ਼੍ਰੀ ਅਕਾਲ ਸਰ। ਮੈਨੂੰ 3 ਸਾਲ ਹੋ ਗਏ ਆ ਸਰ ਸੁਪਰ ਐਸਐਮਐਸ ਨਾਲ ਕਟਾਈ ਕਰਾ ਕੇ, ਤੇ ਪਹਿਲਾਂ ਮੈਂ ਹੈਪੀ ਸੀਡਰ ਕਰਦਾ ਰਿਹਾ। ਪਿਛਲੇ ਸਾਲ ਮੈਂ ਸੁਪਰ ਸੀਡਰ ਨਾਲ ਕਣਕ ਬੀਜੀ ਸੀ ਤੇ ਮੇਰਾ ਕਣਕ ਦਾ ਵਧੀਆ ਝਾੜ ਨਿਕਲਦਾ ਪਿਆ ਆ ਤੇ ਪਰਾਲੀ ਵਧੀਆ ਕਵਰ ਹੋ ਜਾਂਦੀ ਹੈ, ਤਵੀਆਂ ਵੀ ਫਿਰ ਜਾਂਦੀਆਂ ਇਹਦੇ ਉੱਤੇ। ਐਡੀ ਕੋਈ ਲੋੜ ਨਹੀਂ ਹੈਗੀ ਅੱਗ ਲਾਉਣ ਦੀ। ਇਹ ਵਧੀਆ ਵਧੀਆ ਚੱਲਦਾ ਆ, ਵਧੀਆ ਸਿਸਟਮ ਹੈ ਇਹਦੇ। ਇਹਨੂੰ ਇੱਕ ਵਾਰੀ ਬਿਜਾਈ ਕਰਕੇ ਵੇਖਣੀ ਚਾਹੀਦੀ।
ਕਿੰਨਾ ਕੁ ਤੁਹਾਡਾ ਝਾੜ ਜਿਹੜਾ ਕਣਕ ਦਾ ਪਿਛਲੀ ਵਾਰੀ ਨਿਕਲਿਆ ਵਾ?
22 ਤੋਂ ਲੈ ਕੇ 25 ਕੁ ਤੱਕ ਨਿਕਲ ਆਉਂਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਹੈਪੀ ਸੀਡਰ ਨਾਲ ਬਿਜਾਈ ਕਰਕੇ?
ਸੁਪਰ ਸੀਡਰ ਨਾਲ ਕੀਤੀ ਪਿਛਲੇ ਸਾਲ।
ਸੁਪਰ ਸੀਡਰ ਨਾਲ ਪਿਛਲੀ ਵਾਰੀ।
ਹਾਂਜੀ ਹਾਂਜੀ।
ਚਲੋ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you sir.